ਏਕ ਓੰਕਾਰ ਸਤਨਾਮ ਕਹਿ ਕੇ ਤੇ ਉੱਠੀ ਬੀਬੀ ਵਾਹਿਗੁਰੂ ਦਾ ਨਾਮ ਲੈ ਕੇ ਤੇ, ਉੱਠੀ ਬੀਬੀ ਵਾਹਿਗੁਰੂ ਦਾ ਨਾਮ ਲੈ ਕੇ ਤੇ।
ਸਤਨਾਮ ਸਤਨਾਮ ਮੁਖੋਂ ਗਾਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ।
ਏਕ ਓੰਕਾਰ ਸਤਨਾਮ ਕਹਿ ਕੇ ਤੇ ਉੱਠੀ ਬੀਬੀ ਵਾਹਿਗੁਰੂ ਦਾ ਨਾਮ ਲੈ ਕੇ ਤੇ, ਉੱਠੀ ਬੀਬੀ ਵਾਹਿਗੁਰੂ ਦਾ ਨਾਮ ਲੈ ਕੇ ਤੇ।
ਸਤਨਾਮ ਸਤਨਾਮ ਮੁਖੋਂ ਗਾਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ।
ਓ ਫੇਰ ਵਿਹੜੇ ਵਿੱਚ ਫੇਰ ਵਿਹੜੇ ਵਿੱਚ ਫੇਰ ਕੇ ਬਹਾਰੀ ਐ, ਘਰ ਚੋਂ ਦਲਿੱਦਰੀ ਭਜਾਤੀ ਸਾਰੀ ਐ, ਘਰ ਚੋਂ ਦਲਿੱਦਰੀ ਭਜਾਤੀ ਸਾਰੀ ਐ।
ਨਾਲੇ ਕੰਮ ਕਾਜ ਘਰ ਦੇ ਮਕਾਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ।
ਓ ਭਰ ਕੇ ਤੇ ਪਾਣੀ, ਭਰ ਕੇ ਤੇ ਪਾਣੀ ਕੀਤਾ ਇਸ਼ਨਾਨ ਜੀ, ਨਾਲੇ ਰੱਬ ਨਾਲ ਜੋੜਿਆ ਧਿਆਨ ਜੀ, ਨਾਲੇ ਰੱਬ ਨਾਲ ਜੋੜਿਆ ਧਿਆਨ ਜੀ।
ਉਹ ਸੱਚੇ ਦਿਲੋਂ ਬੈਠ ਰੱਬ ਨੂੰ ਧਿਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ।
ਫੇਰ ਝਾਟੀ ਵਿੱਚ ਫੇਰ ਝਾਟੀ ਵਿੱਚ ਰੱਖ ਲਈ ਮਦਾਨੀ ਐ, ਨਾਲੇ ਸ਼ੁਰੂ ਕੀਤੀ ਜਪ ਜੀ ਦੀ ਬਾਣੀ ਐ, ਨਾਲੇ ਸ਼ੁਰੂ ਕੀਤੀ ਜਪ ਜੀ ਦੀ ਬਾਣੀ ਐ।
ਜਿਹੜੀ ਬਾਣੀ ਆਤਮਾ ਨੂੰ ਠੰਡ ਪਾਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ।
ਓ ਰੱਬ ਰੂਪ ਹੁੰਦਾ ਚੰਗਾ ਇਨਸਾਨ ਜੀ, ਚੰਗੇ ਗੁਣਾਂ ਵਾਲਾ ਬੰਦਾ ਹੀ ਮਹਾਨ ਜੀ, ਚੰਗੇ ਗੁਣਾਂ ਵਾਲਾ ਬੰਦਾ ਹੀ ਮਹਾਨ ਜੀ।
ਉਹ ਮਿੱਠਾ ਜਿਹਾ ਬੋਲੇ ਮਿੱਠਾ ਜਿਹਾ ਬੁਲਾਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ।
ਓ ਜਿੱਥੇ ਨਾਮ ਬਾਣੀ, ਜਿੱਥੇ ਨਾਮ ਬਾਣੀ ਵਾਲਾ ਪ੍ਰਤਾਪ ਜੀ, ਕਹਿੰਦੇ ਉੱਥੇ ਵਸਦਾ ਪ੍ਰਭੂ ਆਪ ਜੀ, ਕਹਿੰਦੇ ਉੱਥੇ ਵਸਦਾ ਪ੍ਰਭੂ ਆਪ ਜੀ।
ਓ ਇਹੋ ਗੱਲ ਬਾਣੀ ਸਾਨੂੰ ਸਮਝ ਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ।
ਓ ਜਿੰਨਾ ਘਰਾਂ ਵਿੱਚ ਰੱਬ ਦੇ ਪਿਆਰੇ ਨੇ, ਉਹਨਾਂ ਘਰਾਂ ਵਿੱਚ ਵੱਖਰੇ ਨਜ਼ਾਰੇ ਨੇ, ਉਹਨਾਂ ਘਰਾਂ ਵਿੱਚ ਵੱਖਰੇ ਨਜ਼ਾਰੇ ਨੇ।
ਉਹ ਸੱਚ ਵਾਲਾ ਏ ਤਾਂ ਰਸਤਾ ਬਤਾਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ,
ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ।
ਗਿਆਨੀ ਪਰਮਜੀਤ ਸਿੰਘ ਜੀ।